ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀਆਂ ਗਾਵਾਂ ਦੋ ਵਿਕਾਊ ਆ, ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਬਾਈ ਜੀ ਅਵਤਾਰ ਸਿੰਘ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਆਪਣੀ ਬੈੜ ਦੀ ਜਾਣਕਾਰੀ ਦਿਓ ਜੀ।
ਬਾਈ ਜੀ ਤਕਰੀਬਨ 6.75 ਮਹੀਨੇ ਦੀ ਗੱਭਣ ਆ ਜੀ।
ਹਾਂਜੀ।
20 ਜੂਨ ਨੂੰ ਦਿਨ ਪੂਰੇ ਹੋਣੇ ਆ ਜੀ ਇਹਦੇ।
ਠੀਕ ਹੈ ਜੀ।
ਤੇ ਪਸ਼ੂ ਜ਼ਿਆਦਾ ਹੋ ਗਏ, ਇਸ ਕਰਕੇ ਵੇਚ ਰਿਹਾ ਹੈ ਤਾਂ ਕੱਚੀ ਵੀ ਬੈੜ ਜੀ।
ਠੀਕ ਹੈ ਜੀ। ਤੇ ਪਿਛਲੇ ਸੂਏ ਦੁੱਧ?
ਦੁੱਧ ਪਿਛਲੀ ਵਾਰ ਤਕਰੀਬਨ 20 ਲੀਟਰ ਜੀ।
ਠੀਕ ਹੈ।
ਹਾਂਜੀ, 18.5 ਪੌਣੇ 19 ਕਿਲੋ ਦੁੱਧ ਇਹਨੇ ਦਿੱਤਾ ਜੀ ਕੰਡੇ ਵਾਲਾ।
ਠੀਕ ਹੈ ਜੀ। ਸੂਆ ਕਿਵੇਂ ਜੀ?
ਸੂਆ ਸਾਨੂੰ ਤਾਂ ਤੀਸਰਾ ਕਹਿ ਕੇ ਦਿੱਤੀ ਸੀਗੀ।
ਹਾਂਜੀ।
ਵੀ ਬਸ ਮੰਨ ਲਓ, ਕੁਛ ਵੀ ਮੰਨ ਲਓ ਜੀ।
ਠੀਕ ਹੈ ਜੀ। ਤੋਰ ਦੋ ਭਰਾ, ਨਾਲੇ ਰੇਟ ਭਰਾ ਦਾ ਅੱਜ।
ਬਾਈ ਜੀ 70,000 ਦੀ ਦੇਵਾਂਗੇ ਜੀ, ਲੈਣ ਦੇਣਾ ਇਹ।
ਠੀਕ ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋ। ਤੋਰ ਦੋ ਭਰਾ ਮਾੜਾ ਜਿਹਾ। ਲੋ ਜੀ, ਚੈੱਕ ਕਰ ਸਕਦੇ ਹੋ, ਬਾਈ ਕੋਲ ਮਾਲ ਥੋੜਾ ਜਿਹਾ ਵੱਧ ਆ, ਇਸ ਕਰਕੇ ਬਾਈ ਸੇਲ ਕਰਦਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਲੋ ਜੀ, ਲੋ ਜੀ, ਕਰਮ ਵਾਲੀ ਦਾ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਭਰਾ, ਤੋਰਾ ਦੇਖ ਸਕਦੇ ਹੋ। ਠੀਕ ਹੈ ਜੀ। ਲੋ ਭਰਾ,
ਲੈ ਲਿਆ।
ਢਿੱਲਾਂ ਢੁੱਲਾਂ ਪਈਆਂ, ਹਲੇ ਟਾਈਮ ਪਿਆ, ਠੀਕ ਹੈ ਨਾ। ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਦੂਜੀ ਦੀ ਆਪਣੀ ਦੀ।
ਬਾਈ ਜੀ ਇਹ ਦੂਸਰੇ ਸੂਏ ਲੈ ਕੇ ਆਂਦੀ ਸੀ ਅਸੀਂ, ਤੀਸਰਾ ਸੂਆ ਸੂਣਾ ਜੀ ਇਹਨੇ।
ਹਾਂਜੀ।
ਤਕਰੀਬਨ ਦਿਨ ਪੂਰੇ ਹੋ ਚੁੱਕਾ ਜੀ, ਇੱਕ ਅੱਧਾ ਦਿਨ ਪਹਿਲਾਂ ਇਹਦੇ ਜੀ।
ਠੀਕ ਹੈ।
ਤੇ ਲੱਗਦਾ ਵੀ ਸਾਰੇ 5-4 ਦਿਨ ਲੈ ਜੂਗੀ ਜੀ।
ਠੀਕ ਹੈ। ਤੇ ਦੁੱਧ?
ਦੁੱਧ ਬਾਈ ਜੀ 27.5 ਕਿਲੋ ਕੰਡੇ ਵਾਲਾ ਦੁੱਧ ਦਿੱਤਾ ਜੀ ਇਹਨੇ।
27.5 ਕਿਲੋ ਕੰਡੇ ਵਾਲਾ ਦੁੱਧ।
ਹਾਂਜੀ ਬਾਈ।
ਲੋ ਭਰਾ, ਥਣ ਦੇਖ ਸਕਦੇ ਹੋ, ਹਲੇ ਢਿੱਲੋਂ ਢੁੱਲਾਂ ਪਈਆਂ ਕਰਮਾਂ ਵਾਲੀ ਦੀਆਂ, ਲੇਵਾ ਲਾਉਣ ਲੱਗ ਗਈ। ਤੋਰ ਦੋ ਭਰਾ ਇਹਨੂੰ ਮਾੜਾ ਜਿਹਾ। ਲੋ ਜੀ, ਚੰਗਾ ਕੱਦ ਵੱਡਾ ਬਾਈ ਦੇ ਮੋਢਿਆਂ ਤੱਕ ਆ ਰਹੀ ਹੈ। ਲੋ ਜੀ, ਬਾਕੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਲੋ ਜੀ, ਫੇਸ ਕੁਆਲਿਟੀ। ਲੋ ਜੀ, ਮੋੜ ਲਓ ਜੀ। ਲੋ ਜੀ, ਲੇਵੇ ਦਾ ਅੰਦਾਜ਼ਾ ਭਰਾ ਤੁਸੀਂ ਖੁਦ ਲਾ ਸਕਦੇ ਹੋ। ਲੋ ਜੀ, ਲੋ ਜੀ। ਹਾਂਜੀ ਬਾਈ, ਰੇਟ ਦਾ ਜਾਇਜ਼ ਆ?
ਬਾਈ ਜੀ 1.35 ਦੇ ਦਾਂਗੇ ਜੀ।
1,35,000।
ਹਾਂਜੀ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ ਗੱਭਣ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.